ਬਾਈ ਜੀ, ਲੋਕਾਂ ਦੀ ਇੱਕ ਤਾਂ ਹੁੰਦਾ ਨੁਕਸਾਨ ਹੋਣਾ, ਇੱਕ ਹੁੰਦਾ ਪੈਲੀ ਵਿੱਚੇ ਚਲੇਗੀ, ਦਰਿਆ ਉਹ ਪੈਲੀ ਉਹ ਖਾ ਗਿਆ।
Waheguru Waheguru Waheguru
ਹਾਂਜੀ, ਧੰਨਵਾਦ ਉਹਨਾਂ ਦਾ ਜਿਹੜਾ ਸੇਵਾ ਕਢਾਈ ਹੈ ਮਾਰ।
ਜੀ, ਬਹੁਤ ਸ਼ੁਕਰ, ਬਹੁਤ ਸ਼ੁਕਰ ਜੀ।
ਹਾਂਜੀ, ਬਹੁਤ ਧੰਨਵਾਦ ਉਹਨਾਂ ਦਾ।
Waheguru Waheguru Waheguru.
ਜਿਵੇਂ ਹੁਣ ਚਾਲੀ ਦਿਨ ਹੋ ਚੁੱਕੇ ਆ ਪਾ- ਪਾਣੀ ਨੂੰ ਆਏ ਹੋਏ, ਹੁਣ ਉੱਤਰ ਦਿਖਾਣਾ ਤੇ ਹੁਣ ਨਾ ਸੋਸ਼ਲ ਮੀਡੀਆ ਤੋਂ ਛੇ ਇੰਚ ਦੀ ਮੋਬਾਈਲ ਸਕਰੀਨ ਤੋਂ ਹੜ੍ਹ ਗਾਇਬ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਦੇਸ਼ਾਂ ਦੇ ਵਿੱਚ, ਵਿਦੇਸ਼ਾਂ 'ਚ ਮੇਰੀ ਮਿੱਤਰਾਂ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਯਾਰ ਹੜ੍ਹ ਤਾਂ ਖਤਮ ਹੋ ਗਿਆ ਪੰਜਾਬ 'ਚ, ਇਹ ਸਭ ਸਭ ਕੁਝ ਠੀਕ ਹੋ ਗਿਆ ਕਹਿੰਦੇ।
ਗਰਾਊਂਡ ਇਹ ਭਾ ਇਹ ਭਾਜੀ ਗਰਾਊਂਡ ਲੈਵਲ ਤੇ ਆਈਏ ਨਾ ਜਦੋਂ, ਉਦੋਂ ਪਤਾ ਲੱਗਦਾ।
ਜਦ ਚੱਲਦਾ ਪਤਾ ਨਾ
ਠੀਕ ਆ ਜੀ, ਹੁਣ ਅਸੀਂ ਰਹਿੰਦੇ, ਸਾਨੂੰ ਪਤਾ। ਅਸੀਂ ਪਹਿਲਾਂ ਚਲੋ ਨਿੱਕੀਆਂ ਮੋਟੀਆਂ ਦੀ ਆਦਤ ਪਾਈ ਸੀ, ਹੁਣ ਵੱਡਾ ਆਇਆ। ਤੁਸੀਂ ਬਾਂਹ ਫੜੀ, ਬਹੁਤ ਵਧੀਆ ਲੱਗਾ। ਇੱਕ ਭਰਾਵਾਂ ਨੇ ਭਰਾਵਾਂ ਦੀ ਬਾਂਹ ਫੜੀ ਆ।
ਜੀ।
ਤੇ ਬਾਕੀ ਸੋਸ਼ਲ ਮੀਡੀਆ ਤੇ ਅੱਜ ਕੱਲ ਬਹੁਤ ਕੁਝ ਹੋ ਰਿਹਾ। ਇੱਥੇ ਜਿੱਥੇ ਆਪਾਂ ਇਸ ਟਾਈਮ ਮੌਜੂਦਾ ਖੜੇ ਆ ਨਾ, ਖੁੱਲ ਕੇ ਇਦਾਂ ਫਿਰ ਖੁੱਲ ਕੇ ਧੱਕੜ ਹੀ ਕਰ ਦਿੰਨੇ ਆ।
ਖੁ- ਖੁੱਲ ਕੇ ਗੱਲ ਕਰਾਂ, ਆਪਾਂ ਗੱਲ ਖੁੱਲ ਕੇ ਕਰਨੀ ਹੈ। ਹਾਂ
ਸੋਸ਼ਲ ਮੀਡੀਆ ਤੇ ਇਦਾਂ ਲੋਕੀ ਵਿਖਾਉਂਦੇ ਕੁਝ ਹੋਰ ਆ, ਹੁੰਦਾ ਕੁਝ ਹੋਰ ਆ। ਜਿੱਥੇ ਆਪਾਂ ਮੌਜੂਦਾ ਖੜੇ ਆ ਨਾ, ਸੰਸਥਾ ਬੈਠੀ ਰਹੀ ਇੱਕ, ਸੰਸਥਾ ਨਹੀਂ ਕਹਿ ਸਕਦੇ, ਲੋਟੂ ਕਹਿ ਸਕਦੇ ਆ।
ਹਾਂ ਜੀ, ਚਲੋ।
ਉਹ ਬਾਬੇ ਦਾ ਸਾਰਾ ਬਾਇਓਡਾਟਾ ਮੇਰੇ ਕੋਲੇ ਪਿਆ ਵਾ।
ਹਾਂ,
ਉਹਨੇ ਇੰਨਾ ਕੁ ਸਾਡੇ ਪਿੰਡ ਦੇ ਨਾਂ ਤੇ ਖਾਧਾ ਨਾ, ਇੰਨਾ ਕੁ ਖਾਧਾ, ਵਿੱਚੇ ਪਿੰਡ ਦੇ ਵੀ ਰਲੇ ਆ, ਸਾਰੇ ਰਲੇ ਆ, ਪਿੰਡ ਦੇ ਵੀ ਦੋ ਚਾਰ ਜਣੇ ਹੈਗੇ ਆ, ਸਾਰਿਆਂ ਦਾ ਹੀ ਬਾਇਓਡਾਟਾ ਪਿਆ ਆ।
ਮੈਂ ਸਮਝ ਗਿਆ ਕਿਹਦੀ ਗੱਲ ਕਰ। ਹਾਂ ਹਾਂ,
ਖੁੱਲ ਕੇ ਆਪਾਂ ਨਾਂ ਵੀ ਲੈ ਦਾਂਗੇ ਬਾਅਦ ਚੋਂ, ਪਰ ਇੱਕ ਵਾਰੀ ਆਪਾਂ ਜਿਹੜੀ ਮੁਸੀਬਤ ਆਈ ਇਹ ਟਾਲੀਏ, ਇਹ ਟਾਲ ਕੇ ਆਪਾਂ ਸਾਰਾ ਰਿਵੀਲ ਕਰਾਂਗੇ।
ਹੂੰ, ਇਹ ਟਲ ਜੇ।
ਤੇ ਉਹਨੂੰ ਸੇਵਾ ਬਹੁਤ ਆਈ, ਉਹਨੇ ਲੱਖਾਂ 'ਚ ਪੈਸੇ ਖਾਦੇ, ਲੱਖਾਂ 'ਚ, ਕਰੋੜ ਨੂੰ ਹੱਥ ਪੈਣ ਵਾਲਾ ਆਇਆ ਉਹਦਾ, ਜਿਵੇਂ ਜਹਾਜ਼ ਦੀ ਬਾਰੀ ਨੂੰ ਕਹਿੰਦੇ ਹੁੰਦਾ, ਕਰੋੜ ਨੂੰ ਪੈਣ ਵਾਲਾ।
ਅੱਛਾ, ਦੇਖ ਲਓ ਸੰਗਤ ਜੀ, ਏਡੀ ਏਡੀ ਗੱਲਾਂ ਨੇ ਔਰ ਇਹ ਸੱਚ ਹੈ। ਬਾਈ ਜੀ, ਅਸੀਂ ਨਾ ਬਹੁਤ ਵਾਰ ਦੇਖਿਆ, ਬਹੁਤ ਸੇਵਾਦਾਰ ਸੋਸ਼ਲ ਮੀਡੀਆ ਤੇ ਦੇਖਦੇ ਆ, ਬੜੀ ਵਧੀਆ ਪੱਗਾਂ ਦੇ ਨਾ ਲੜ ਟਕਾ ਟਕਾ ਕੇ ਰੱਖੇ ਹੁੰਦੇ ਆ। ਠੀਕ ਕਹਿ ਰਹੇ ਨਾ, ਪ- ਜਿਹੜੇ ਜਿਹੜੇ ਗਰਾਊਂਡ ਤੇ ਧੱਕੇ ਖਾ ਰਹੇ ਨਾ, ਮਿੱਟੀ ਨਾਲ ਮਿੱਟੀ ਹੁੰਦੇ ਆ।
ਭਾਜੀ ਆਪਾਂ
ਸਵੇਰ ਦਾ ਨਹੀਂ ਪਤਾ ਹੁੰਦਾ, ਦਿਨ ਦਾ ਨਹੀਂ ਪਤਾ ਹੁੰਦਾ, ਰਾਤ ਦਾ ਨਹੀਂ ਪਤਾ ਹੁੰਦਾ ਬਾਈ, ਪੈਰਾਂ 'ਚੋਂ ਮਿੱਟੀ ਨਹੀਂ ਉਤਰਦੀ ਸੀਗੀ। ਇਹ ਹਾਲਾਤ ਸੀ ਹੜ੍ਹ ਵਾਲੇ, ਹੜ੍ਹ ਵਾਲੇ ਖੇਤਰ ਨੇ, ਚਿੱਕੜ 'ਚ ਲਿਬੜੇ ਰਹਿੰਦੇ ਸੀ ਪੈਰ।
ਭਾਜੀ ਪੈਰ ਪਾਟੇ ਪੱਥਰ ਲੋ ਹਨਾ। ਪਤਾ ਗੱਲ ਕੀ ਆ, ਆਪਾਂ ਕਹਿ ਨਹੀਂ ਕੋਈ ਸਕਦੇ ਹੈਗੇ ਵੀ ਆਪਾਂ ਵੀ ਚਲੋ ਗੁਰੂ ਮਹਾਰਾਜ ਨੂੰ ਮੰਨਦੇ ਆ, ਸਿਰੋਂ ਦਾੜੀ ਕੇਸ ਨਹੀਂ ਰੱਖੇ ਆਪਣੇ, ਪਰ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਇਹਨਾਂ ਪੱਗਾਂ 'ਚ ਸਿਰ ਫਸਾਏ ਆ, ਇਹਨਾਂ ਗੁਰੂ ਦੇ ਬਾਣੇ ਪਾਏ ਆ।
ਹਾਂ ਹਾਂ,
ਜਾਓ, ਮੈਂ ਇਹਨਾਂ ਨੂੰ ਇਹ ਗੱਲ ਕੰਨੀ ਪਾਈ ਸੀ, ਹੱਥ ਜੋੜੇ ਤੁਹਾਡੇ ਗਰੀ, ਗੁਰੂ ਦਾ ਬਾਣਾ ਲਾ ਕੇ ਰੱਖ ਦੋ, ਜੇ ਤੁਸੀਂ ਇਹ ਕੰਮ ਕਰਨੇ ਆ, ਆਪਦੀ ਪੈਂਟ ਸ਼ਰਟ ਪਾ ਲਓ, ਗੁਰੂ ਦਾ ਬਾਣਾ ਲਾ ਦਿਓ।
ਮੈਂ ਹੂੰ ਮੈਂ ਸਮਝਦਾ ਦੁੱਖ ਆਉਂਦਾ ਉਸ ਟਾਈਮ, ਬੜਾ ਦੁੱਖ ਮਨ ਬੜਾ।
ਦੁੱਖ ਆਉਂਦਾ ਉਹ ਤਾਂ ਹੀ ਵੀ ਵੇਖਿਆ ਬੰਦੇ ਨੂੰ, ਵੇਖਿਆ ਡਿਆ ਨਾ।
ਮੈਂ ਸਵੇਰੇ ਦੇਖ ਕੇ ਹਟਿਆ ਅੱਜ, ਸਵੇਰੇ ਦੇਖ ਕੇ ਹਟਿਆ, ਬੜਾ ਦੁੱਖ ਹੁੰਦਾ ਉਸ ਟਾਈਮ।
ਹਾਂਜੀ, ਬਾਕੀ ਕੋਈ ਗੱਲ ਨਹੀਂ ਭਾਜੀ, ਮਾਲਕ, ਹਾਂਜੀ, ਮਾਲਕ ਬਾਕੀਆਂ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਰ ਤਰ੍ਹਾਂ ਦੇ ਲੋਕ ਹੈਗੇ ਨੇ ਹਨਾ ਸਾਰੇ। ਬਹੁਤ ਸ਼ੁਕਰ ਤੁਹਾਡਾ ਗੱਲਬਾਤ ਕਰਨ ਲਈ।
ਹਾਂਜੀ।
ਸੋ ਸੰਗਤ ਜੀ, ਲਗਾਤਾਰ ਸੇਵਾਵਾਂ ਚੱਲ ਰਹੀਆਂ, ਤੁਸੀਂ ਪਿੱਛੇ ਅ, ਟਰੈਕਟਰਾਂ ਦੀ ਲਾਈਨਾਂ ਦੇਖ ਸਕਦੇ ਹੋ ਕਿਵੇਂ ਲੱਗੀਆਂ ਹੋਈਆਂ ਨੇ। ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਹੈ ਨਾ, ਇਹ ਤਾਂ ਇਹ ਸਾਰੀ ਸੇਵਾਵਾਂ ਚੱਲ ਰਹੀਆਂ। ਜ਼ਰੂਰ ਸਾਡੇ ਨਾਲ ਜ਼ਰੂਰ ਸੇਵਾ ਦੇ ਵਿੱਚ ਸਹਿਯੋਗ ਕਰਿਓ, ਨਾਲ ਜੁੜਿਓ।
ਵੀਰ, ਡੀਜ਼ਲ ਪੈ ਗਿਆ?
ਹਾਂ, ਨਹੀਂ ਵੀਰ ਜੀ, ਪੈਣਾ ਜੀ, ਪੈਣਾ ਹੈ।
ਹਾਂ, ਪੈਣਾ ਹੈ ਅਜੇ।
ਹਾਂਜੀ, ਪੈ ਜਾਊਗਾ ਸਮਝੋ, ਪੈ ਗਿਆ, ਪੈ ਗਿਆ, ਪੈ ਗਿਆ ਸਮਝੋ ਜੀ।
ਪੈ ਜਾਊਗਾ। ਬੜੇ ਖੁਸ਼ ਹੋ ਅੱਜ, ਚੜ੍ਹਦੀ ਕਲਾ 'ਚ ਰਹਿੰਦੇ।
ਹਾਂਜੀ ਹਾਂਜੀ, ਪੂਰੇ ਜੀ, ਚੜ੍ਹਦੀ ਕਲਾ ਜੀ।
ਮੈਂ ਮੈਂ ਦੇਖੂਗਾ ਖੁਸ਼ ਮਿਜ਼ਾਜ ਇਨਸਾਨ ਹੋ ਨਾ।
ਹਾਂਜੀ ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਹਾਂਜੀ।
ਵਧੀਆ। ਸੰਸਥਾ ਪਿਛਲੇ ਚਾਲੀ ਦਿਨ ਤੋਂ ਬੈਠੀ ਹੈ, ਕਿਵੇਂ ਦੀ ਸੇਵਾਵਾਂ ਚੱਲ ਰਹੀਆਂ ਨੇ?
ਵਧੀਆ ਵੀਰ ਜੀ, ਵਧੀਆ ਵਧੀਆ।
ਕੋਈ ਲੜਾਈ ਝਗੜਾ ਤਾਂ ਨਹੀਂ ਹੁੰਦਾ?
ਨਾ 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 ਨਾ, ਕੋਈ ਕਦੇ ਨਹੀਂ ਹੋਇਆ।
ਪ੍ਰੋਪਰ ਸਿਸਟਮ ਦੇ ਨਾਲ ਸੇਵਾ ਚੱਲਦੀ ਹੈ
ਹਾਂ, ਮਹੀ ਮਹੀਨਾ ਡੇਢ ਹੋ ਗਿਆ, ਬਹੁਤ ਵਧੀਆ ਸੇਵਾ ਕਰਦੇ ਜੀ।
ਹਰ ਚੀਜ਼ ਦੀ।
ਹਾਂਜੀ, ਹਰੇਕ ਚੀਜ਼ ਮਿਲਦੀ ਜੀ। ਹਾਂਜੀ, ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰ ਜੀ। ਬਾਪੂ, ਕਿਵੇਂ ਸੇਵਾ ਚੱਲਦੀ ਹੈ?
ਬਹੁਤ ਵਧੀਆ ਸੇਵਾ, ਬਹੁਤ ਚੱਲ ਰਹੀ।
ਇੱਕ ਸਿਸਟਮ ਦੇ ਨਾਲ ਚੱਲਦੀ ਹੈ, ਕੋਈ ਰੌਲਾ ਰੱਪਾ ਨਾਮ ਮਾਤਰ ਦਾ ਪੈਂਦਾ ਜਾਂ ਤਾਂ ਪੈਂਦਾ ਨਹੀਂ ਹੈਗਾ, ਹਨਾ?
ਹਾਂਜੀ, ਸਿਸਟਮ ਨਹੀਂ ਜੀ, ਨਹੀਂ ਕੋਈ ਰੌਲਾ ਨਹੀਂ ਜੀ, ਨਹੀਂ ਪੈਂਦਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਚੱਲਦਾ ਜੀ?
ਹਾਂਜੀ, ਧੰਨਵਾਦ ਉਹਨਾਂ ਦਾ
ਹਾਂਜੀ ਹਾਂਜੀ, ਵਧੀਆ, ਕਿਰਪਾ
ਨਹੀਂ,
ਜਿਹੜਾ ਸੇਵਾ ਕਰਾਈ ਹੈ ਮਹਾਰਾਜ।
ਮਹਾਰਾਜ ਦੀ।
ਬਹੁਤ ਸ਼ੁਕਰ, ਬਹੁਤ ਸ਼ੁਕਰ ਜੀ।
ਮੈਂ ਜੀ ਬਹੁਤ ਧੰਨਵਾਦ ਉਹਨਾਂ ਦਾ।
ਹਾਂਜੀ ਹਾਂਜੀ।
ਗੁਰੂ ਨਾਨਕ ਦੀ ਸੰਗਤ ਹੈ ਜੀ ਇਹ, ਜਿਹੜੀ ਨਾਲ ਤੇ ਰਲ ਮਿਲ ਕੇ ਸੇਵਾ ਦੇ ਵਿੱਚ ਹਿੱਸਾ ਪਾ ਰਹੀ ਹੈ।
ਬਹੁਤ ਧੰਨਵਾਦ।
ਸੰਗਤ ਜੀ, ਇੱਕ ਸਿਸਟਮ ਦੇ ਤਹਿਤ ਸਾਰਾ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਂਦਾ। ਜ਼ਰੂਰ ਸਾਡੇ ਨਾਲ ਜੁੜੋ, ਸਾਡੇ ਵੀਡੀਓ ਸਾਂਝੇ ਕਰੋ, ਸ਼ੇਅਰ ਕਰੋ ਤਾਂ ਕਿ ਅੱਗੇ ਲੋਕਾਂ ਤੱਕ ਗੱਲ ਪਹੁੰਚ ਸਕੇ। ਜ਼ਰੂਰ ਸਾਡੇ ਵਿੱਚ ਨਾਲ ਆਓ ਵੀ, ਸੇਵਾ ਦੇ ਵਿੱਚ ਮੋਢਾ ਵੀ ਲਾਓ, ਨੈਗੇਟਿਵ ਨਾ ਹੋ। ਤੁਹਾਡੀ ਆਪ ਦੀ ਟੀਮ ਹੈ, ਪਿਛਲੇ ਚਾਲੀ ਦਿਨ ਤੋਂ ਇੱਥੇ ਹੀ ਬੈਠੀ ਹੈ ਔਰ ਅੱਗੇ ਵੀ ਇਹ ਸੇਵਾਵਾਂ ਲੰਬੀ ਚੱਲਣ ਵਾਲੀਆਂ ਨੇ। ਗਿਆਰਾਂ ਬਾਰਾਂ ਘਰ ਸ਼ੁਰੂ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਹੈ ਪਿੰਡ ਕੁਤੁਬਦੀਨ ਔਰ ਉਹਦੇ ਆਸ-ਪਾਸ ਪਿੰਡਾਂ ਦੇ ਵਿੱਚ। ਜੋ ਤੁਸੀਂ ਪਿੱਛੇ ਖੇਤਰ ਦਿਖ ਰਹੇ ਹੋ, ਇਹ ਦਸ ਤੋਂ ਪੰਦਰਾਂ ਫੁੱਟ ਪਾਣੀ ਦੇ ਵਿੱਚ ਡੁੱਬਿਆ ਹੁੰਦਾ ਸੀਗਾ। ਤੁਹਾਡੀ ਆਪਣੀ ਟੀਮ ਨੇ ਦਸ ਤੋਂ ਬਾਰਾਂ ਘਰ ਬਣਾਉਣੇ ਸ਼ੁਰੂ ਕਰ ਦਿੱਤੇ ਨਾ। ਸਾਡੇ ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ, ਸਾਡੇ ਨਾਲ ਜ਼ਰੂਰ ਜੁੜੋ। ਨੰਬਰ ਸਾਡੇ ਥੱਲੇ ਚੱਲ ਰਹੇ ਨੇ ਔਰ ਵੈਬਸਾਈਟ ਸਾਡੀ ਚੱਲ ਰਹੀ ਹੈ, ਜ਼ਰੂਰ ਸਾਨੂੰ ਵੈਬਸਾਈਟ ਤੇ ਜ਼ਰੂਰ ਕ੍ਰਾਸ ਚੈੱਕ ਕਰੋ। ਸਪੈਸ਼ਲੀ ਬਾਹਰ ਦੀ ਬਹੁਤ ਬੜੇ ਗੁਰੂ ਘਰਾਂ ਨੂੰ ਜ਼ਰੂਰ ਅਪੀਲ ਕਰ ਰਹੇ ਹਾਂ ਕਿ ਉੱਥੇ ਸੰਗਤ ਨੇ ਮਾਇਆ ਦੇ ਵਿੱਚ ਬਹੁਤ ਹਿੱਸਾ ਪਾਇਆ, ਸੇਵਾ ਦੇ ਵਿੱਚ ਹਿੱਸਾ ਪਾਇਆ, ਬਟ ਕਿਤੇ ਨਾ ਕਿਤੇ ਉਹ ਸਟਕ ਹੋ ਗਿਆ ਕਿਉਂਕਿ F C R A licence ਨਹੀਂ ਹੈਗਾ। ਸਾਡੀ ਵੈਬਸਾਈਟ ਤੇ ਜ਼ਰੂਰ ਜਾਓ, W W W dot S H S G dot co dot in। ਸਾਡੇ ਕੋਲ ਐਫ ਸੀ ਆਰ ਏ ਵੀ ਹੈਗਾ, ਸਾਡੇ ਨਾਲ ਜ਼ਰੂਰ ਜੁੜੋ, ਸਹਿਯੋਗ ਕਰੋ। ਬਾਪੂ ਜੀ, ਕਿਵੇਂ ਅੱਜ ਚਾਲੀ ਦਿਨ ਹੋ ਗਏ ਸੇਵਾ ਦੇ ਵਿੱਚ ਹਿੱਸਾ ਪੈਂਦੇ ਹੋਏ ਇਸ ਸੰਸਥਾ ਵੱਲੋਂ, ਇੱਥੋਂ ਚਾਲੀ ਦਿਨ ਤੋਂ ਬੈਠੇ ਹਾਂ ਅਸੀਂ, ਕਿਵੇਂ ਦੀ ਸੇਵਾਵਾਂ ਚੱਲਦੀਆਂ ਸੰਸਥਾ ਦੀਆਂ?
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਸੇਵਾ ਮਿਲੀ ਜਾਂਦੀ ਹੈ, ਸਹੀ ਸੇਵਾ ਮਿਲੀ ਜਾਂਦੀ ਵਾ।
ਸਹੀ ਸਹੀ ਦੱਸਿਓ ਜੀ। ਮਿਲੀ ਜਾਂਦੀ ਹੈ ਜੀ।
ਹਾਂਜੀ।
ਅਸੀਂ ਤਾਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਘੱਟ ਤੋਂ ਘੱਟ ਰੌਲਾ ਪਏ ਜਾਂ ਤਾਂ ਪਏ ਨਾ, ਹਨਾ?
ਹਾਂਜੀ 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 ਹਾਂਜੀ।
ਅਸੀਂ ਆਧਾਰ ਕਾਰਡ ਲਿਖ ਕੇ ਪ੍ਰੋਪਰ ਸਿਸਟਮ ਦੇ ਨਾਲ ਚੱਲਦੇ ਹਾਂ ਨਾ,
ਹਾਂਜੀ।
ਇੱਥੇ ਵੀ ਆ ਤੇ ਨੋਚਾਂ ਤੇ ਵੀ ਸੇਵਾ ਕਰਦੇ ਆ।
ਹਨਾ
ਨੋਚਾਂ ਦੇ ਵੀ ਸੇਵਾ ਕਰਨ ਡਏ ਤੁਸੀਂ ਬਾਬਾ ਜੀ।
ਜੀ? ਜੀ, ਕੋਸ਼ਿਸ਼ ਕਰਦੇ ਹਾਂ ਜੀ, ਹਨਾ
ਹਾਂਜੀ।
ਤੇਲ ਗੱਟਾ ਸਭ ਕੁਝ ਦੇ ਦਿੰਦਾ ਜੀ।
ਜੀ।
ਸਭ ਕੁਝ ਦੇਣ ਡਏ ਬਾਬਾ ਜੀ।
ਤੁਹਾਡੇ ਕੋਲ ਗੱਟਿਆਂ ਦੀ ਸੇਵਾ ਪਹੁੰਚ ਗਈ ਸੀ ਕੁਝ ਦਿਨ ਪਹਿਲਾਂ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਿਹੜਾ ਹਾਂ ਗ- ਗੱਟਾ ਤੁਹਾਡੇ ਕੋਲ ਚੱਲ ਗਿਆ।
ਮੈਂ ਅੱਜ ਸਵੇਰੇ ਹੀ ਆਇਆ, ਦੋ ਹਜ਼ਾਰ ਗੱਟਾ ਭੁੱਲਿਆ ਮੈਨੂੰ, ਛੇ ਕਾਲੀ ਕਾਲੀ ਯਾਦ, ਪੈਂਤੀ ਸੌ ਪੌਣੇ ਦੋ ਹਜ਼ਾਰ ਹੋਰ ਪਿਆ ਮੋਹਾਲੀ 'ਚ, ਉਹ ਫਿਰ ਮੈਂ ਅਗਲੀ ਚੱਕਰ 'ਚ ਲੈ ਕੇ ਆਉਂਗਾ।
ਹਾਂਜੀ, ਉਦੋਂ ਪੈਂਤੀ ਸੌ ਪਹੁੰਚ ਗਿਆ ਤੁਹਾਡਾ ਗੱਟਾ। ਹਾਂਜੀ ਹਾਂਜੀ, ਡੀਜ਼ਲ ਇੱਕ ਤੁਹਾਡਾ ਪਹੁੰਚ ਗਿਆ ਉਹਦੇ ਨਾਲ।
ਡੀਜ਼ਲ ਪਹੁੰਚ ਗਿਆ ਕਿੱਦਾਂ?
ਹਾਂਜੀ, ਇਹ ਸੌ ਦੇ, ਹਾਂ, ਸੌ ਸੌ ਲੀਟਰ।
ਸੌ ਲੀਟਰ ਸੀ ਮੈਨੂੰ ਲੱਗਦਾ, ਸੌ ਕੁ ਲੀਟਰ ਸੀ ਨਾ। ਹਾਂ, ਜਿਵੇਂ ਜਿਵੇਂ ਅੱਗੇ ਸੇਵਾ ਚੱਲਦੀ ਰਹੇਗੀ ਡੀਜ਼ਲ ਪੈਂਦਾ ਰਹੇਗਾ ਨਾ।
ਠੀਕ ਹੈ, ਠੀਕ ਹੈ ਜੀ।
ਟਰੈਕਟਰ ਦੀ ਲਾਈਨਾਂ ਲੱਗੀਆਂ ਹੋਈਆਂ ਇੱਧਰ ਵੀ ਔਰ ਪਿੱਛੇ ਵੀ ਲੱਗ ਰਹੀਆਂ ਨੇ। ਸੋ ਅ, ਲਗਾਤਾਰ ਸੇਵਾ ਸਹਿਯੋਗ ਚੱਲ ਰਿਹਾ। ਸਾਡੇ ਵੀਡੀਓ ਜ਼ਰੂਰ ਜ਼ਰੂਰ ਸਾਂਝੇ ਕਰੋ।
ਜਿਹੜੇ ਆਪਾਂ ਲਾਈਨ ਨੋਚਾ ਨਹੀਂ ਬੰਨਣ ਦਾ, ਉੱਥੋਂ ਟਰੈਕਟਰ ਢਾਹ ਕੇ ਲਿਆਏ ਆ ਡੀਜ਼ਲ ਵਾਸਤੇ।
ਹਾਂ, ਅੱਛਾ ਅੱਛਾ,
ਹਾਂ, ਇਹ ਉਹ ਜਿਹੜੇ ਮਗਰ ਦੇ ਚਾਰ ਪੰਜ ਟਰੈਕਟਰ ਸਾਰੇ ਉੱਥੇ ਲੱਗੇ ਆ।
ਉੱਥੋਂ ਆਏ ਨੇ ਹੈਂ।
ਉੱਥੋਂ ਸਿੱਧੇ ਲਿਆਂਦੇ ਆ।
ਦਰਿਆ ਲਗਾਤਾਰ ਜ਼ਮੀਨਾਂ ਖਾ ਰਿਹਾ ਉੱਥੇ, ਮਿੱਟੀ ਖਾ ਰਿਹਾ ਨਾ।
ਹਾਂ ਹਾਂ, ਖਾ ਰਿਹਾ। ਹਾਂਜੀ ਹਾਂਜੀ, ਖਾ ਰਿਹਾ, ਪੂਰੀ ਢਾਹ ਰਿਹਾ। ਹੁਣ ਇਹਨਾਂ ਵੀ ਨੋਜ ਲਾਉਣਾ ਥੋੜਾ ਜਿਹਾ ਬਚਾਅ ਹੋ ਗਿਆ ਹੈ।
ਅੱਛਾ, ਚਲੋ ਬਹੁਤ ਵਧੀਆ ਗੱਲ ਹੈ ਬਾਈ ਜੀ।
ਹਾਂਜੀ।
ਲੋਕਾਂ ਦੀ ਇੱਕ ਤਾਂ ਹੁੰਦਾ ਨੁਕਸਾਨ ਹੋਣਾ, ਇੱਕ ਹੁੰਦਾ ਪੈਲੀ ਵਿੱਚੇ ਚਲੇਗੀ, ਦਰਿਆ ਉਹ ਪੈਲੀ ਉਹ ਖਾ ਗਿਆ, ਉਹ ਮੁੜਦੀ ਨਹੀਂ ਹੈ, ਪੁਸ਼ਤਾਂ ਦੀ ਪੁਸ਼ਤਾਂ ਲੰਘ ਜਾਂਦੀ ਹੈ ਬਾਈ। ਜਿਹਦੀ ਪੈਲੀ ਗਈ ਹੈ ਨਾ, ਉਹ ਦੁੱਖ ਉਹੀ ਜਾਣ ਸਕਦਾ ਹੈ। ਆਪਣੇ ਦਿਲ ਤੇ ਹੱਥ ਰੱਖ ਕੇ ਸੋਚੋ ਯਾਰ, ਸਭ ਦੇ ਕੋਲ ਕੋ- ਕੋਈ ਨਾ ਕੋਈ ਜ਼ਮੀਨ ਦੇ ਵਾਰਸ ਹੈਗੇ ਹੋ। ਕਿਸੇ ਕੋਲ ਕਿੱਲਾ ਹੋਊਗੀ, ਕਿਸੇ ਕੋਲ ਪੰਜ ਕਿੱਲੇ ਹੋਊਗੀ, ਕਿਸੇ ਕੋਲ ਵੀਹ ਕਿੱਲੇ ਹੋਊਗੀ, ਚਾਲੀ ਕਿੱਲੇ ਹੋਊਗੀ। ਸਾਡੀ ਇੱਕ ਕਿੱਲੇ ਪੈਲੀ ਵੀ ਰੋਲ ਚਲੇ ਜਾਵੇ, ਕਦੇ ਮੁੜੇ ਨਾ, ਕਹੇ ਜੀ ਮੌਤ ਪੈ ਜਾਊਗੀ, ਕਹੇ ਜਿਹਾ ਦੁੱਖ ਪਏਗਾ। ਇਹਨਾਂ ਵੀਰਾਂ ਨਾਲ ਇੱਥੇ ਉਹ ਵਾਪਰਦਾ ਹੋਇਆ ਦੇਖ ਰਿਹਾ। ਮੈਨੂੰ ਵੀ ਇਸ ਗੱਲ ਦੀ ਸਮਝ ਨਹੀਂ ਸੀਗੀ, ਆਪਣੀ ਅੱਖੋਂ ਇਹ ਚੀਜ਼ ਹੁੰਦੀ ਦੇਖੀ ਨਾ ਤਾਂ ਯਾਰ ਸਮਝ ਆਈ ਕਿ ਐਡਾ ਵੱਡਾ ਦੁੱਖ ਵੀ ਹੋ ਸਕਦਾ। ਸੋ ਜ਼ਰੂਰ ਆਓ, ਤੁਹਾਡੀ ਆਪ ਦੀ ਟੀਮ ਹੈ, ਫਿਰੋਜ਼ਪੁਰ ਦੇ ਵਿੱਚ ਹੈ, ਪਿਛਲੇ ਚਾਲੀ ਦਿਨਾਂ ਤੋਂ ਬੈਠੀ ਹੈ, ਨਾਲ ਜ਼ਰੂਰ ਜੁੜੋ ਸੇਵਾ ਦੇ ਵਿੱਚ। ਸੋ ਬਹੁਤ ਸ਼ੁਕਰ ਹੈ, ਬਹੁਤ ਧੰਨਵਾਦ ਹੈ ਸੇ। ਔਰ ਹਾਂ, ਵੀਡੀਓ ਸਾਂਝਾ ਕਰਨਾ ਨਾ ਭੁੱਲਿਓ, ਇਹ ਤੁਹਾਡਾ ਆਨਲਾਈਨ ਫਰਜ਼ ਬਣਦਾ ਹੀ ਬਣਦਾ ਹੈ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। waheguru ji ਕਾ ਖਾਲਸਾ, waheguru ji ਕੀ ਫਤਿਹ।